ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਚੱਲ ਲਾ ਗੋਲੀ। ਓਏ ਬਹਿ।
ਕੈਮਰਾਮੈਨ ਹਰਜੀਤ ਸਿੰਘ।
ਲਾ ਗੋਲੀ ਚੱਕੂ।
ਇਹ ਦੇਖੋ, ਦਰਿਆ ਦੇ ਵਿੱਚ ਜਿਹੜਾ ਇਸ ਵੇਲੇ ਅਸੀਂ ਸਫ਼ਰ ਕਰਨ ਜਾ ਰਹੇ ਹਾਂ।
ਦੂਜੇ ਪਾਸੇ ਚੱਲਣੀ ਆ ਬਾਈ।
ਪਿੰਡ ਢੰਡੀਆਂ ਜਲਾਲਾਬਾਦ ਤੋਂ Live ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿੰਡ ਢੰਡੀਆਂ ਦੇ Live ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਲਾਲਾਬਾਦ ਤੋਂ ਨੱਥਾ ਸਿੰਘ ਢਾਣੀ ਤੋਂ ਤੁਸੀਂ Live ਤਸਵੀਰਾਂ ਦੇਖ ਸਕਦੇ ਹੋ। ਇਸ ਵੇਲੇ ਜਿਹੜਾ ਦਰਿਆ ਦੇ ਵਿੱਚ ਜਿਹੜਾ ਬੇੜੀ ਦੇ ਰਾਹੀਂ ਸਫ਼ਰ ਕਰ ਕਰਨ ਜਾ ਰਹੇ ਅਸੀਂ। ਪਿੰਡ ਨੱਥਾ ਸਿੰਘ ਢਾਣੀ ਤੋਂ Live ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੇੜੀ ਦੇ ਵਿੱਚ ਜਿਹੜਾ ਸਫ਼ਰ ਇਸ ਵੇਲੇ ਕਰਕੇ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਦਰਿਆ ਦਾ ਪਾਣੀ, ਦਰਿਆ ਦੇ ਵਿੱਚ ਬੇੜੀ ਇਸ ਵੇਲੇ ਥੋੜੀ ਤੇਜ਼ ਹੁੰਦੀ ਨਜ਼ਰ ਆ ਰਹੀ ਹੈ।
ਆ ਛੰਬੀ ਹਟ ਮੈਂ ਛੱਡੀ ਇੱਕ ਮਿੰਟ। ਛੰਬੀ ਆਈ ਪੈਦਰ ਗੋਲੀ ਤੇ ਜਾਨ। ਛੰਬੀ ਆਈ ਹਟ ਮੈਂ ਛੱਡੀ ਇੱਕ ਮਿੰਟ। ਛੇਤੀ ਕਰ, ਬੁੱਢੀ ਉਹਨੇ ਬੇੜੀ ਕਰਕੇ ਜਾਂਦੀ ਰਹਿੰਦੀ ਹੈ। ਛੱਡ ਦੇ।
ਬੇੜੀ ਦੇ ਸਫ਼ਰ ਦਾ ਆਨੰਦ ਲੈਂਦੇ ਹੋਏ।
ਬਾਹਰ ਕੀ ਹੈ?
ਪਿੰਡ ਢੰਡੀ ਕਦੀਮ ਤੋਂ ਤੁਸੀਂ Live ਦੇਖ ਸਕਦੇ ਹੋ। ਜਲਾਲਾਬਾਦ ਦੇ ਵਿੱਚ ਜਿਹੜਾ ਦਰਿਆ ਦੇ ਵਿੱਚ ਪਾਣੀ ਆ ਚੁੱਕਿਆ ਹੈ, ਅਹ ਜਿਹੜਾ ਸਫ਼ਰ ਕੀਤਾ ਜਾ ਰਿਹਾ ਬੇੜੀ ਦੇ ਵਿੱਚ, ਬੇੜੀ ਦੇ ਰਾਹੀਂ ਜਿਹੜਾ
ਲਾ ਪਰ ਆਲੂ ਤੂੰ ਵੀ ਲਾ ਕੇ ਨਾ ਕਰ ਤੂੰ ਲਾ ਜਾ। ਓਏ ਬੇੜੀ ਲਾਉਣਾ ਬੈਠ ਜਾ ਵਿੱਚ।
ਬਹੁਤ ਜ਼ਿਆਦਾ ਜ਼ੋਰ ਲਗਾਉਣਾ ਪੈ ਰਿਹਾ ਭਾਈ ਸਾਹਿਬ ਨੂੰ ਜਿਹੜਾ ਬੇੜੀ ਦੇ ਵਿੱਚ ਬੈਠ ਕੇ, ਕਿਉਂਕਿ ਪਾਣੀ ਦਾ ਇੱਧਰੋਂ ਜਿਹੜਾ ਲੋਡ ਆ ਰਿਹਾ, ਲੋਡ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਬਹੁਤ ਸਾਰਾ ਜ਼ੋਰ ਲਗਾਉਣਾ ਪੈ ਰਿਹਾ। ਅ, ਤੁਸੀਂ ਪਿੰਡ ਢੰਡੀਆਂ ਤੇ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦਰਿਆ ਦੇ ਵਿੱਚੋਂ ਦੀ। ਪਿੰਡ ਢੰਡੀਆਂ ਤੋਂ Live ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅ, ਜਲਾਲਾਬਾਦ ਦੇ ਪਿੰਡ ਢੰਡੀਆਂ ਨੱਥਾ ਸਿੰਘ ਢਾਣੀ ਤੋਂ। ਭਾਈ ਸਾਹਿਬ ਥੋੜੇ ਜਿਹੇ ਥੱਕ ਗਏ ਨੇ, ਪਸੀਨਾ ਵੀ ਆਉਣ ਲੱਗ ਗਿਆ।
ਸਾਹਮਣੇ ਤੋਂ ਬਾਹਰ
ਬਾਈ ਜੀ, ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ?
ਹੋ ਗਿਆ, ਵੀਹ ਦਿਨ ਹੋ ਗਿਆ।
ਵੀਹ ਦਿਨ ਹੋ ਗਏ। ਇਨ
ਮਹੀਨਾ ਹੋ ਗਿਆ,
ਨਹੀਂ, ਵੀਹ
ਵੀਹ ਦਿਨ ਹੋ ਗਏ ਬਾਈ।
ਵੀਹ ਦਿਨ ਹੋ ਗਿਆ, ਮਹੀਨਾ ਹੋ ਗਿਆ ਪੱਕੇ ਕੋਈ।
ਵੀਹ ਤੋਂ ਘੱਟ ਹੋਏ ਹੋਣੇ ਨੇ ਕਿ
ਹਾਂ,
ਬੋਰੇ ਤੂੰ ਕਿਉਂ ਲਾਈ ਜਾਣੇ ਯਾਰ? ਕੰਬਲ ਹੋਏਗਾ ਤੇ ਉਹ ਵੇਖ ਤੂੰ
ਵੀਹ ਦਿਨ, ਦਸ ਦਿਨ ਹੋਏ, ਦਸ ਦਿਨ ਹੋਏ ਨੇ ਮੈਨੂੰ।
ਉਹ ਸਾਦੀ ਲੈ ਧਿਆਨ ਕਰ। ਓ ਹਲੋ
ਦੂਜੇ ਪਾਸੇ ਜਿਹੜਾ ਭਾਈ ਸਾਹਿਬ ਖੜੇ ਹੋਏ ਨੇ।
ਕੀ ਕਰ ਕੇ ਓਏ ਰਿਕਾਰਡਿੰਗ ਉਹਦੀ ਕਿੱਥੇ ਕੀਤੀ ਯਾਰ?
ਭਾਈ, ਤੁਸੀਂ ਰੋਜ਼ ਆਉਂਦੇ ਝੂਟੇ ਲੈਣ ਵਾਸਤੇ ਕਦੇ ਕਦੇ?
ਆਏ ਰੋਜ਼ ਬੇੜੀ ਤੇ ਰਹੀ।
ਅੱਛਾ, ਬੇੜੀ ਤੇ ਰਹਿੰਦੇ ਹੋ। ਇਸ ਵੇਲੇ ਦਰਿਆ ਦੇ ਬਿਲਕੁਲ ਵਿਚਕਾਰ ਵਿਚਕਾਰ ਪਹੁੰਚ ਚੁੱਕੇ ਅਸੀਂ, ਦਰਿਆ ਦੇ ਵਿਚਕਾਰ ਪਹੁੰਚ ਚੁੱਕੇ ਹਾਂ ਇਸ ਵੇਲੇ।
ਲਾ ਲਾ
ਪਿੰਡ ਢੰਡੀਆਂ ਤੋਂ ਤੁਸੀਂ Live ਦੇਖ ਸਕਦੇ ਹੋ, ਜਲਾਲਾਬਾਦ ਦੇ ਪਿੰਡ ਢੰਡੀਆਂ ਤੋਂ, ਢਾਣੀ ਨੱਥਾ ਸਿੰਘ।
ਮੈਂ ਤਾਂ ਆ ਲੈਣ ਯਾਰ ਨਹੀਂ ਲੱਗਣਾ।
ਉਹਨੂੰ ਲੈਣ ਨਹੀਂ ਜਾਣਾ ਮੜ ਕਰੀ ਮੈਂ
ਹੈਂ? ਮੁੜੀ ਕਰੀ ਮੁੜੀ ਮੇਰੀ ਮੋੜ ਹੈ।
ਹੁਣ ਬੈਠਾ ਮੈਂ ਭਾਈ।
ਭਾਈ, ਤੁਹਾਡਾ ਨਾਮ ਕੀ ਆ?
ਮੋੜ
ਮੇਰਾ ਨਾਂ ਕੈਂਬੀ ਕੈਂਬੀ
ਕੈਂਡੀ
ਕੈਂਪੀ ਸ਼ੂਟਰ
ਕੈਂਬੀ।
ਕੈਂਬੀ। ਕੈਂਬੀ। ਜਦੋਂ ਪਾਣੀ ਆ ਜਾਂਦਾ, ਤੁਹਾਨੂੰ ਵਧੀਆ ਲੱਗਦਾ ਇੱਧਰ?
ਹੋਰ ਸਾਨੂੰ ਨਿਆਰਾ ਪਤਾ ਹੀ ਤੇ ਮੇਲਾ ਲੱਗ ਜਾਂਦਾ ਸਾਰਾ।
ਅੱਛਾ ਜੀ।
ਹੋਰ
ਵੇ ਅੱਜ ਤਾਂ ਲੋਕ ਘੱਟ ਹੈਗੇ ਨੇ ਇੱਧਰ।
ਜਦੋਂ ਪਾਣੀ ਆਉਂਦਾ ਨਾ, ਉਹ ਫਿਰ ਦਰਿਆ ਦੇ ਕੰਢੇ ਤੇ ਰਹੀਦਾ ਜ਼ਿਆਦਾ।
ਹੂੰ ਆ ਝੋਨਾ ਜਿਹੜਾ ਡੁੱਬਿਆ ਨਜ਼ਰ ਆ ਰਿਹਾ, ਹੁਣ ਥੋੜਾ ਬਾਹਰ ਦਿਸਦਾ।
ਮੂੰਹ ਲਾਣੇ
ਹੂੰ, ਇਹ ਡੁੱਬ ਗਿਆ, ਖਤਮ ਹੋ ਗਿਆ।
ਨਹੀਂ, ਹੁਣ ਤਾਂ ਚੱਲ ਜਾਏਗਾ।
ਇਹ ਝੋਨਾ ਪੱਕ ਗਿਆ।
ਇੱਥੇ ਸਬਜ਼ੀ ਬੀਜੀ ਹੋਈ ਸੀ ਵਿੱਚ ਦੇ?
ਸਬਜ਼ੀ ਬੀਜੀ ਹੋਈ ਹੈ, ਅਰਬੀ ਕੀ।
ਅੱਛਾ, ਅਰਬੀ ਸੀ। ਇਹ ਕਾਫੀ ਸਾਲਾਂ ਬਾਅਦ ਪਾਣੀ ਆਇਆ ਕਿ ਹਰ ਸਾਲ ਹੀ ਆਉਂਦਾ?
ਹਾਂ, ਹਰ ਸਾਲ ਆਉਂਦਾ ਹੈ।
ਉਹ ਬੈਠਾ ਤੇ ਡਾਂਸਰ
ਪਿਛਲੇ ਸਾਲ ਆਇਆ ਸੀ ਕਿ ਨਹੀਂ?
ਪਿਛਲੇ ਸਾਲ ਵੀ ਆਇਆ ਆਇਆ ਨਾ,
ਹੋਰ ਹੈ
ਪਿਛਲੇ ਸਾਲ ਆਇਆ,
ਇਹ ਤਾਂ ਜ਼ਿਆਦਾ
ਥੋੜਾ ਘੱਟ ਜ਼ਿਆਦਾ ਸੀਗਾ।
ਕਾਫੀ ਜ਼ਿਆਦਾ ਆਇਆ।
ਕੋਈ ਨਹੀਂ ਆਇਆ ਲਿਖ ਰਿਹਾ ਦੋ ਹਜ਼ਾਰ ਤੇਈ ਚ ਆਇਆ ਸੀ।
ਦੋ ਵੀ ਆਇਆ।
ਅੱਛਾ, ਦੋ ਹਜ਼ਾਰ ਤੇਈ ਚ ਆਇਆ ਸੀ, ਹੁਣ ਪੱਚੀ ਚੱਲ ਰਿਹਾ, ਮਤਲਬ ਇੱਕ ਸਾਲ ਨਹੀਂ ਆਇਆ ਪਾਣੀ।
ਹਾਂ ਹਾਂ
ਦੋ ਹਜ਼ਾਰ ਤੇਈ ਵਿੱਚ ਆਇਆ, ਦੋ ਹਜ਼ਾਰ ਤੇਈ ਵਿੱਚ ਬੜਾ ਜ਼ਿਆਦਾ ਆਇਆ।
ਯਾਰ ਉਹ ਬੈਠੇ ਡਾਂਸਰਾਂ ਦੀ ਵੀਡੀਓ ਬਣਾ। ਨਹਿਰ ਨੂੰ ਪਾਣੀ ਲੱਗ ਗਿਆ ਸੀ ਦੋ ਹਜ਼ਾਰ ਤੇਈ।
ਦੇਖੋ ਭਾਈ ਸਾਹਿਬ
ਡਾਂਸਰ ਸਾਧਨ ਸਾਧਨ
ਜਿਹੜਾ ਉਡੀਕ ਰਿਹਾ ਬੇੜੀ ਨੂੰ। ਆ ਰਹੇ ਆ ਭਾਈ ਸਾਹਿਬ, ਆ ਰਹੇ ਆ।
ਕੀ ਕਰ ਰਹੇ ਬਹਿ ਕੇ?
ਕੁੰਡੀ ਸੱਟ ਰਹੇ।
ਕੁੰਡੀ ਕੁੰਡੀ ਸੱਟ ਰਹੇ।
ਕੁੰਡੀ ਲਾਈ ਹੋਈ। ਲਾਈਟ ਤੇ ਲਾ ਲਾ।
ਦਿਨ ਵੀ ਜਿਹੜਾ ਥੋੜਾ ਜਿਹਾ ਦਿਸ ਰਿਹਾ। ਇਹ ਜਿਹੜਾ ਝੋਨਾ ਇਹ ਡੁੱਬ ਚੁੱਕਿਆ ਸੀ ਪਹਿਲਾਂ, ਹੁਣ ਜਿਹੜਾ ਬਾਹਰ ਤੁਸੀਂ ਦੇਖ ਸਕਦੇ ਹੋ, ਬਾਹਰ ਬਚ ਗਿਆ ਝੋਨਾ ਜਿਹੜਾ। ਹੁਣ ਇਹਨੂੰ ਸਾਹ ਆਉਣਾ ਸ਼ੁਰੂ ਹੋ ਗਿਆ ਝੋਨੇ ਨੂੰ।
ਬਹੁਤ ਜ਼ਿਆਦਾ।
ਆ ਮਸਲਾ ਖੜਾ ਮਸਲਾ।
ਤੈਨੂੰ
ਲਓ ਜੀ, ਭਾਈ ਸਾਹਿਬ ਆ ਗਏ ਤੁਹਾਡੇ ਕੋਲ।
ਪਾਕਿਸਤਾਨ ਵਾਲਾ ਮਸਲਾ। ਐਂਟਰੀ ਹੋ ਚੁੱਕੀ ਹੈ ਪਾਕਿਸਤਾਨੀ ਪਾਕਿਸਤਾਨ।
ਤੇ ਦੇਖੋ, ਦੂਸਰੀ ਸਾਈਡ ਅਸੀਂ ਪਹੁੰਚ ਚੁੱਕੇ ਹਾਂ ਇਸ ਵੇਲੇ।
ਬੈਠ ਜਾ ਇਵੇਂ ਬਸ।
Welcome, welcome Bhai, welcome, ਆਜੋ।
ਧੱਕਾ ਲਾ ਕੇ ਬਹਿ ਜਾ।
ਆਗਾ ਕਿਤੇ ਲਈ ਜਾਂਦੇ।
ਇੱਧਰ ਤੇਰੀ ਵੀਡੀਓ ਬਣ ਰਹੀ।
ਹੋਰ ਭਾਈ।
ਉਹ ਵਧੀਆ, ਆਜੋ ਆਜੋ।
ਅਗਾ ਦਾਦੀ ਲੈਣ ਚੱਲੇ।
ਆ ਗਿਆ, ਆ ਗਿਆ, ਆ ਗਿਆ। ਆਗਾ ਕਿਤੇ ਲਈ ਜਾਂਦੇ।
ਅਗਾ ਤੇ ਦਾਦੀ ਲੈਣ ਚੱਲੇ।
ਮੋੜ ਵੇ। ਚੱਲ ਲੈ ਆਇਆ ਜਾਣੇ ਤਾਂ ਨਹੀਂ ਉਹ ਮੋੜ ਲੈਣੀ ਸੀ ਬੜੀ।
ਰੋਕ ਜਾ, ਮੈਨੂੰ ਤਾਂ ਮੈਨੂੰ ਤਾਂ ਬਾਂਦ
ਯਾਰ ਪਛਾਣੇ ਨਾ ਧੱਕਾ ਲਾ।
ਲਓ ਜੀ, ਲਓ, ਆਜੋ। ਕੀ ਹਾਲ ਆ?
ਸੱਚੀ ਲਾਈਵ ਹੋਇਆ ਖਲਾ।
ਹਾਂ ਹਾਂ, ਇੱਥੇ ਆ, ਸਾਹਮਣੇ ਆਜੋ, ਸਾਹਮਣੇ ਆਜੋ।
ਐਂ ਕਰ ਖਾਂ।
ਹਾਂ,
ਓਏ ਤੇ ਪੈ ਨਹੀਂ ਪੰਗੇ
ਐਵੇਂ ਕਰਦਾ।
ਆ ਤਾਂ ਹੈ ਹੀ।
ਲੱਗੀ ਦਾ।
ਅੱਛਾ।
ਟੈਨਸ਼ਨ ਕਿਉਂ ਲੈਣਾ? ਤੇਰੀ ਵੀਡੀਓ ਬਣ ਗਈ, ਟੈਨਸ਼ਨ ਲੈ। ਯਾਰ ਕੀ ਹੈ?
ਇੱਥੇ ਸਾਹਮਣੇ ਆਓ, ਤੁਹਾਡੇ ਨਾਲ ਗੱਲਬਾਤ ਕਰੀਏ।
ਸਾਹਮਣੇ ਬਹਿ ਇੱਥੇ।
ਇਹ ਦੱਸ ਮਾੜੀ ਮੋਟੀ ਗੱਲ।
ਠੀਕ ਕਿਵੇਂ?
ਵਾਹ, ਤੂੰ ਦੱਸ।
ਤੁਸੀਂ ਇੱਧਰੋਂ ਆਏ ਹੋ? ਇੱਧਰ ਰਹਿੰਦੇ ਹੋ?
ਨਹੀਂ ਨਹੀਂ, ਇੱਧਰ ਟਾਣੀ ਲੱਤਾ ਦੇ।
ਅੱਛਾ, ਪਿੱਛੇ
ਐ ਤੂੰ ਹੁਣ ਆਦਾ।
ਇੱਧਰ ਕੀ ਹੈ, ਝੋਨਾ ਦੇਖਣ ਆਏ ਸੀ?
ਨਹੀਂ, ਪੱਠੇ ਵੱਢ।
ਅੱਛਾ, ਪੱਠੇ ਵੱਢੇ। ਪੱਠੇ ਤਾਂ ਤੁਸੀਂ ਲਿਆਏ ਨਹੀਂ।
ਇਹ ਦੁੱਧ ਪੀਵਣ ਗਿਆ ਸੂਰ ਦੇ ਦਾ।
ਉਧਰ ਲੈ ਕੇ ਡੈਡੀ।
ਤੁਸੀਂ ਰਹਿੰਦੇ ਇੱਧਰ ਹੋ,
ਨਾ ਬੋਲ।
ਹੂੰ।
ਪੱਠੇ ਉੱਧਰ ਵੱਢੇ, ਉੱਧਰ ਡੈਡੀ। ਅੱਛਾ, ਉਹ ਪੁਲ ਤੋਂ ਉੱਪਰੋਂ ਦੀ ਆਉਣਗੇ।
ਲਾ ਅਮਲੀਆ ਯਾਰ, ਕੀ ਕਰਦਾ ਤੂੰ?
ਚਲਾ ਏ।
ਸਾਈਡ ਲੱਗ ਗਈ ਨਾਲ।
ਉਹ ਭਾਈ ਉੱਥੇ ਇੱਧਰ ਖਾਲੀ ਪਏ।
ਐ ਲੱਗ ਗਈ, ਲਾਵੇ ਤਾਂ।
ਹਾਂਜੀ, ਜਿਹਨੇ ਉਤਰਨਾ ਉਤਰ ਸਕਦੇ ਤੁਸੀਂ।
ਫਿਰ ਲਾਈਵ ਕਿਵੇਂ ਹੋਣਾ ਚਾਹੀਦਾ YouTube ਤੇ?
ਉਹ ਕੀ ਕਰਨਾ
ਮੇਰੇ
ਐਮ ਬੀ ਐਸ ਪੈਰ
ਪਿਆ? ਉਹ ਯਾਰ
ਸਬਸਕ੍ਰਾਈਬਰ ਤੇ ਗਏ ਵਾਧੂ
ਲਾ ਲਗੇ।
ਨਾਲ ਡਿੱਗ ਪਿਆ ਤੈਨੂੰ ਪਤਾ ਨਹੀਂ।
ਤਿੰਨ ਸੌ ਗਿਆਰਾਂ ਨੇ।
ਕਿਹੜਾ ਨਾਟ?
ਸਬਸਕ੍ਰਾਈਬਰ
ਕਿੰਦੇ ਤੇ ਲਾਈਵ ਹੋਇਆ ਖੜਾ ਵੇ ਮੈਂ ਹੀ ਵੇਖੀਏ।
ਹੂੰ, ਤਿੰਨ ਸੌ ਗਿਆਰਾਂ ਹੈਗੇ ਨੇ।
ਅੱਗੇ ਵੀਡੀਓ ਪਾਈ ਹੋਈ।
ਕੋ ਨਾਟ ਗਾਇੰਦਾ ਵੀ ਐ ਡਿੱਗ ਪਿਆ।
ਹੋਰ ਲਾਈਵ ਕੋ ਪਹਿਲੇ ਹੀ ਹੋਣਾ ਹੈ।
ਥੱਲੇ ਹੁੰਦਾ ਇਹ ਕੁੰਡੇ ਦਾ। ਕਈ ਤਾਂ ਨਾਟ ਕੋਈ ਨਹੀਂ।
ਇਹ ਤਾਂ ਹੋਰ ਕੁਛ ਆ ਜਾਂਦਾ ਅੱਗੋਂ।
ਨਹੀਂ ਠੀਕ
ਡਿੱਗ ਪਿਆ ਕੁੰਡੇ, ਡਿੱਗਣ ਪਾਉਂਦਾ।
ਹੈ।
ਆ ਬਰਾਊਜ਼ਰ ਚੱਲ ਪਿਆ।
ਤੈਨੂੰ ਕਿੰਨੇ?
ਬੇੜੀ ਅਰਜੀ ਤੁਹਾਨੂੰ ਦੇਖੀ,
ਮੈਂ
ਲਾਈਵ ਚਲਾਵੀਂ
ਕਿੰਦੇ ਤੇ ਕਿੰਦੇ ਹੈ?
ਯਾਰ ਕੀ ਦਾ।
YouTube।
ਬੇੜੀ ਜਿਹੜੀ ਰੁਕ ਰਹੀ ਹੈ, ਸਾਹ ਲੈ ਰਹੇ ਹਾਂ।
ਆਇਆ ਕਰ।
ਇਹ ਜਿਹੜਾ ਝੋਨਾ ਤੁਸੀਂ ਦੇਖ ਰਹੇ ਹੋ, ਇਹ ਪਾਣੀ ਵਿੱਚ ਡੁੱਬਿਆ ਹੋਇਆ ਝੋਨਾ।
ਪਾਣੀ ਵੱਧ ਰਿਹਾ ਹੈ ਦਿਨੋਂ ਦਿਨ।
ਹੁਣ ਜਿਹੜਾ ਬਾਹਰ ਪਾਣੀ ਘਟਣ ਦੇ ਕਾਰਨ ਜਿਹੜਾ ਝੋਨਾ ਹੁਣ ਬਾਹਰ ਦਿਸਣ ਲੱਗ ਗਿਆ।
ਕੀ ਲਿਖਣਾ ਨਾ?
ਆ ਲਾ ਲੈ, ਮੈਂ ਲਾ ਲਿਆ।
ਇੱਧਰ ਨਾ ਵੇ ਕੀ ਐਡੀ
ਚੱਲ ਚਲਾ। ਤੂੰ ਲਾਵੇ ਤਾਂ ਤੂੰ ਲਾ।
ਸਮਰ ਹੈਰੀ,
ਹੈ?
ਸਮਰ ਹੈ।
ਸਮਰ ਹੈਰੀ,
ਨਾਟ ਡਿਆ।
ਅਮਰ ਨਾਲ ਹੀ ਨਾਲ ਹੀ।
ਹੈਰੀ। ਹਾਂ।
ਸਪੇਸ ਪਾ ਕੇ
ਮਨ ਰੁਕ ਜਾ, ਮੈਨੂੰ ਲਾ ਲੈ, ਮੈਨੂੰ ਘੁਮਾ ਲੈ।
ਤੁਸੀਂ ਸਮਰ ਹੈਰੀ ਸਾਡਾ ਚੈਨਲ ਲਾਈਕ ਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ।
ਹਾਂ।
ਹੂੰ ਸਬਸਕ੍ਰਾਈਬ ਸਬਸਕ੍ਰਾਈਬ ਕਰ।
ਦੋ ਤੇ ਆਪ ਕਰ ਦੇ।
ਘਾਟ ਲਾ ਤੂੰ, ਘਾਟ ਲਾ। ਨਹੀਂ ਲਾਣੀ।
ਇਹ ਪਿਆਰ ਲਗਾਈ।
ਹਾਂ,
ਅਸੀਂ ਤਾਂ ਬਹਿ ਜਾਓ ਯਾਰ, ਬੇੜੀ ਲੋੜ ਵੀ ਸੀਗੀ। ਹੁਣ ਤੇਜ਼ ਜਾਣੀ ਗੋਲ ਤੇਰਾ।
ਆਪਾਂ ਵੀ ਆਂਦੇ ਵਾਲੇ ਜਵਾਨ
ਲਓ ਜੀ, ਫਿਰ ਬੇੜੀ ਜਿਹੜੀ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ।
ਘੰਟੇ ਬਾਅਦ ਬਰਾਬਰ।
ਠੀਕ।
ਫਿਰ ਵਾਪਸ ਜਾ ਰਹੇ ਹਾਂ।
ਬਾਹਰ ਬੰਦ।
ਪਿੰਡ ਢੰਡੀਆਂ ਤੋਂ, ਢਾਣੀ ਨੱਥਾ ਸਿੰਘ ਤੋਂ ਜਿਹੜਾ ਦ- ਦਰਿਆ ਦੇ ਵਿੱਚੋਂ ਹੁੰਦੇ ਹੋਏ ਤੁਹਾਨੂੰ ਤਸਵੀਰਾਂ ਨਜ਼ਰ ਲਾਈਵ ਦਿਖਾ ਰਿਹਾ।
ਆਏ ਨਾ ਬੰਦ ਨਾ ਕਰੀ ਜਲਦੀ ਰਿਹਾ। ਹੋਰ ਥੋੜੀ ਛੱਡ ਜਾ।
ਲਾਈਵ ਹੁੰਨੇ ਇੰਸਟਾ
ਸਤਲੁਜ ਦਰਿਆ ਦੀਆਂ ਤਸਵੀਰਾਂ ਜਲਾਲਾਬਾਦ ਤੋਂ।
ਆਈ
ਇਹ ਜਿਹੜਾ ਜਿੱਥੋਂ ਪਾਣੀ ਲੰਘ ਰਿਹਾ, ਇੱਥੇ ਜਿਹੜੀ ਅ, ਸਬਜ਼ੀ ਵੀ ਜਿਹੜੀ ਬੀਜੀ ਜਾਂਦੀ ਹੈ, ਇੱਥੇ ਜਿਹੜਾ ਸਬਜ਼ੀ ਵਾਲਾ ਏਰੀਆ ਬਹੁਤ ਸਾਰਾ, ਇਹਦੇ ਵਿੱਚ ਜਿਹੜਾ ਸਬਜ਼ੀ ਬੀਜੀ ਜਾ ਰਹੀ ਹੈ ਕਾਫੀ ਦਿਨਾਂ ਤੋਂ।
ਮੈਂ ਆਣਾ ਕਿ ਲੋਕ ਨਾ।
ਰੁਕ ਜਾ।
ਬਣਾਈ।
ਤੈਨੂੰ ਕਿਹਾ ਹੈ, ਆ ਜਾ ਫਿਰ। ਮੈਂ ਦੀ ਕਿੱਥੇ ਲਈ ਜਾਂਦੇ
ਇਹਦੇ ਇੰਸਟਾ ਤੇ ਲਾਈਵ ਨਹੀਂ ਹੁੰਦਾ ਬਈ ਇੱਧਰ ਮੇਰੇ ਇਹਦੇ ਤੇ
ਰੁਕ ਯਾਰ ਯਾਰ।
ਹਾਂ ਨਾ ਆ ਅਬਾਊਟ ਲਾਈਵ ਇਹ ਆਪਸ਼ਨ ਹੀ ਕਰਨੀ ਪੈਣੀ, ਅਬਾਊਟ ਲਾਈਵ ਕਰ,
ਆ ਸੱਚੀ ਬੜੀ ਘੁੰਮ ਜਾਂਦਾ ਲੈਂਦਾ।
ਇਹਦੇ
ਚਲਾ ਗਾਣੇ ਜਾਣਾ।
ਅਬਾਊਟ ਲਾਈਵ ਮੋੜਨੇ ਹੁਣ ਕੋਈ
ਇਹਦੇ ਤੇ ਅੰਗਾ ਹੁਣ
ਇਹ ਹੁਣ ਐਂ ਦੀ ਜਾ ਕੇ ਫਿਰ ਉਧਰੋਂ ਦੀ ਉਧਰ ਜਾਣਾ ਪੈਣਾ,
ਕਿਵੇਂ ਹੈ ਆਪਸ਼ਨ ਲੋਡ ਬੜਾ ਹੈ ਤਾਂ
ਕਿਉਂਕਿ ਲੋਡ ਬਹੁਤ ਹੈ
ਤੂੰ ਕਰ ਲੈਣਾ ਯਾਰ।
ਮੈਂ ਕਿਹਾ ਕਰੀ, ਮੈਂ ਪਹਿਲੀ ਰਾਤ ਨੂੰ ਵੇਖਦਾ ਪਿਆ।
ਇੱਧਰ, ਸਿੱਧਾ ਨਹੀਂ ਜਾ ਸਕਦੇ।
ਪਾਣੀ ਵੱਧ ਗਿਆ ਨਾ ਕੱਲ, ਪਾਣੀ
ਇੱਧਰੋਂ ਸਿੱਧਾ ਨਹੀਂ ਜਾ ਸਕਦੇ, ਪਹਿਲਾਂ ਇੱਧਰ ਦੀ ਜਾਣਾ ਪੈਣਾ।
ਪਾਣੀ ਵੱਧ ਚੁੱਕਾ ਹੈ।
ਵੱਧ ਗਿਆ ਨਾ ਰਾਤ ਤੋਂ, ਪਾਣੀ ਵਧਿਆ
ਇੱਧਰੋਂ ਜਾ ਕੇ ਜਿਹੜਾ ਪਾਣੀ ਦਾ ਲੋਡ ਬਹੁਤ ਹੈ।
ਲਾਈਵ ਬਣਾਇਆ।
ਚੱਲ ਤਾਂ ਪਾਣੀ ਵਧਾ।
ਰਾਤ ਤੋਂ ਪਾਣੀ
ਕੱਲ ਦਾ ਪਾਣੀ ਜਿਹੜਾ ਬਹੁਤ ਦੁਬਾਰਾ ਵੱਧ ਚੁੱਕਿਆ ਹੈ। ਇੱਕ ਵਾਰ ਘਟ ਗਿਆ ਸੀ, ਫਿਰ ਦੁਬਾਰਾ ਵੱਧ ਚੁੱਕਿਆ ਪਾਣੀ।
ਫਿਰ ਦੁਬਾਰਾ ਆ ਗਿਆ।
ਕਹਿੰਦੇ ਉਹ thanks ਆ ਗਿਆ।
ਆ ਹੁੰਦਾ ਹੀ ਨਹੀਂ ਪਿਆ ਕਿੱਥੇ
ਬੇੜੀ ਦੇ ਬੈਠੇ ਹੋਏ ਨੌਜਵਾਨ ਜਿਹੜੇ ਭਰਾ ਆਨੰਦ ਲੈ ਰਹੇ ਨੇ। ਹਾਂਜੀ ਭਾਈ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਤੁਸੀਂ ਪਹਿਲੀ ਵਾਰ ਆਏ ਹੋ ਇੱਧਰ?
ਹਾਂ, ਮੈਂ ਤਕਰੀਬਨ ਇਹ ਆਇਆ ਹੋਇਆ ਪਹਿਲੇ ਵੀ, ਪਰ ਹੁਣ ਪਹਿਲੀ ਵਾਰ ਆਇਆ।
ਅੱਛਾ ਜੀ। ਅੱਛਾ, ਪਾਣੀ ਦੇ ਟਾਈਮ ਤੇ।
ਵੈਸੇ ਤਾਂ ਕਾਫੀ ਵਾਰ ਆਇਆ, ਪਾਣੀ ਮੌਕੇ ਪਹਿਲੀ ਵਾਰ ਆਇਆ।
ਅੱਛਾ ਜੀ। ਦਰਿਆ ਦੇ ਵਿੱਚ ਬੇੜੀ ਵਿੱਚ ਸਫ਼ਰ ਅੱਗੇ ਕੀਤਾ?
ਕਾਫੀ ਵਾਰ ਕੀਤਾ।
ਅੱਛਾ, ਅੱਜ ਫਿਰ ਤੁਸੀਂ ਨਵਾਂ ਹੋ- ਨਵਾਂ ਕਰ ਲਿਆ ਸਫ਼ਰ ਆਪਣਾ।
ਰਾਹੁਲ ਵੀਡੀਓ ਬਣਾਈਏ ਦੋ ਪੈ
ਲਾਈਵ।
ਨਹੀਂ ਲਾਈਵ।
ਭਾਈ ਸਾਹਿਬ ਵੀਡੀਓ ਬਣਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ।
ਚੱਕਰ ਆ, ਚੱਕਰ ਆ।
ਜਿਹੜੇ ਲੋਕ ਦੇਖ ਰਹੇ ਨੇ ਕਿਸ ਤਰ੍ਹਾਂ ਜਿਹੜਾ ਦਰਿਆ ਦਾ ਪਾਣੀ ਦਰਿਆ ਦੇ ਵਿੱਚ ਤੇ ਬੇੜੀ ਨੂੰ ਦੇਖ ਰਹੇ ਨੇ।
ਗੋਲ ਟੱਪਣ ਦੇ ਡੋਨਾ ਬੜੀ ਘੁੰਮ ਜਾਂਦੇ।
ਜਿਹੜੇ ਬੱਚਿਆਂ ਨੂੰ ਨਾਲ ਦਿਖਾਉਣ ਵਾਸਤੇ ਲਿਆਏ ਨੇ ਕਿ ਦਰਿਆ ਜਿਹੜਾ
ਰੋਟੀ ਦੇ ਦੋ।
ਬੱਚਿਆਂ ਨੇ ਸੁਣਿਆ ਤਾਂ ਹੁੰਦਾ ਕਈ ਵਾਰੀ, ਪਰ ਦੇਖਿਆ ਨਹੀਂ ਹੁੰਦਾ ਦਰਿਆ, ਅੱਜ ਉਹ ਦੇਖ ਰਹੇ ਨੇ।
ਪਤਾ ਹੀ ਕੋਣ ਲੱਗਾ ਕਦੋਂ ਬਾਹਰ ਹੋ ਗਿਆ, ਮੋਬਾਈਲ ਤੇ ਵਧਿਆ ਨਾ। ਮੇਰਾ ਮਨ ਕਹਿੰਦਾ ਲਾਈਵ ਨਹੀਂ ਚੱਲਦਾ ਇੰਸਟਾ ਲਾਈਵ ਆਂਗਾ ਆਪਸ਼ਨ ਹੀ ਬਣੀ ਕਰਨੀ
ਵਾਹ।
ਹੈਲੋ ਗਾਇਸ, ਇਹ ਹੈ ਅਮਲੀ ਸਾਹਿਬ।
ਭਾਈ ਸਾਹਿਬ, ਥੱਕ ਗਏ ਹੋਣੇ ਤੁਸੀਂ? ਥੱਕ ਗਏ ਹੋ
ਕੌਣ?
ਤੁਸੀਂ?
ਨਹੀਂ।
ਅੱਛਾ।
ਚੱਲ ਆ ਗੋਰੀਏ।
ਪਿਛਲੇ ਸਾਲ ਨੇ ਸਾਰੀ ਸਾਰੇ ਦਰਿਆ ਕੇ ਮੱਛੀਆਂ ਖਾਧੀਆਂ ਨੇ।
ਇਹ ਤਾਂ ਸਾਰੇ ਅਮਲੀ ਨੇ।
ਅੱਛਾ, ਇਹਦੇ ਵਿੱਚ ਮੱਛੀਆਂ ਵੀ ਹੁੰਦੀਆਂ?
ਹੋਰ।
ਇਹ ਬੜੀ ਖਾਂਦਾ ਹੈ।
ਤੂੰ ਵੈਸੇ ਆਇਆ ਝੂਟੇ ਲੈਣ।
ਮੈਂ ਦੇ ਨਾਲ ਆ ਰਿਪੋਰਟ ਦੂਜੇ ਨੇ ਉਹ ਕੈਮਰਾ ਲੱਗੀ ਜਾਂਦਾ।
ਇੱਕ ਮਗਰ ਮਾਰ। ਲਾ ਗੋਰੀ।
ਦਿਨ ਵੀ ਜਿਹੜਾ ਇਸ ਵੇਲੇ ਛਿਪ ਚੁੱਕਿਆ।
ਇਹ ਵੀ ਫੋਟੋ ਕਰਾ ਲੈ ਪੰਜਾਹ ਤੇ ਤਿੰਨ।
ਰਾਣੇ।
ਸਾਰੇ ਫੋਟੋ ਕਰਾਣੇ ਹੋਣੇ ਸਾਡੇ ਨਾਲ।
ਬਸ ਕਰੀਏ ਯਾਰ।